ਸਰ, ਨਾਟਕਾਂ ਦਾ ਜਿਹੜਾ ਪ੍ਰਭਾਵ ਸੀ, ਉਹ ਲੋਕਾਂ ਉੱਪਰ ਕਿਵੇਂ ਦਾ ਸੀ? ਕੋਈ ਘਟਨਾਵਾਂ ਹੋਣ ਜਾਂ ਕੋਈ ਘਟਨਾ ਹੋਵੇ ਜੇ ਲੋਕਾਂ ਨੇ ਤੁਹਾਡੇ ਨਾਲ ਆ ਕੇ ਸਾਂਝੀਆਂ ਕੀਤੀਆਂ ਹੋਣ ਜਾਂ ਤੁਹਾਨੂੰ ਲੱਗਿਆ ਹੋਵੇ ਕਿ ਇੱਕ ਨਾਟਕ ਦੇਖਣ ਤੋਂ ਬਾਅਦ ਜਾਂ ਤੁਹਾਡਾ ਰੰਗਮੰਚ ਦੇਖਣ ਤੋਂ ਬਾਅਦ ਲੋਕਾਂ ਦੇ ਵਿੱਚ ਕੋਈ ਪਰਿਵਰਤਨ ਆਇਆ ਹੋਵੇ ਜਾਂ ਲੋਕਾਂ ਨੇ ਕੁਛ ਮਹਿਸੂਸ ਕੀਤਾ ਹੋਵੇ ਜੋ ਤੁਹਾਡੇ ਨਾਲ ਸਾਂਝਾ ਕੀਤਾ ਹੋਵੇ, ਉਵੇਂ ਦੀ ਕੋਈ ਘਟਨਾ?
ਬਲਵਿੰਦਰ, ਨਾਟਕਾਂ ਦਾ ਪ੍ਰਭਾਵ ਹੈ ਜਿਹੜਾ ਲੋਕਾਂ ਦੇ ਉੱਤੇ, ਪਹਿਲੀ ਗੱਲ ਤਾਂ ਕਿ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਥੀਏਟਰ ਦੀ ਵਿਧਾ ਹੈਗੀ ਹੈ, ਨਾਟਕ ਦੀ ਵਿਧਾ ਜਿਹੜੀ ਹੈਗੀ ਹੈ, ਇਹ ਜ਼ਬਰਦਸਤ ਹਥਿਆਰ ਹੈ, ਲੋਕਾਂ ਦੇ ਉੱਤੇ ਬਹੁਤ ਅਸਰ ਪਾਉਂਦਾ ਹੈ।
ਜੀ।
ਜੇ ਕਲਾਕਾਰ ਅੱਛੇ ਹੋਣ, ਡਾਇਰੈਕਸ਼ਨ ਅੱਛੀ ਹੋਵੇ, ਮੇਕਅਪ ਅੱਛੀ ਹੋਵੇ, ਤਾਂ ਕੁਦਰਤੀ ਤੌਰ 'ਤੇ ਇਹ ਦਰਸ਼ਕਾਂ ਦੇ ਦਿਮਾਗ ਬਦਲ ਕੇ ਰੱਖ ਦਿੰਦਾ ਹੈ। ਮੈਂ ਤੁਹਾਨੂੰ ਉਦਾਹਰਨਾਂ ਦੇਣੀਆਂ ਚਾਹੁੰਦਾ ਵੀ ਜਿਹੜਾ ਸਾਡੀ ਲੋਕ ਕਲਾ ਮੰਚ ਜੀਰਾ ਨਾਂ ਦੀ ਟੀਮ ਹੈ ਜਿਹੜੀ, ਇਹਨੇ ਜਿਹੜੇ ਨਾਟਕ ਖੇਡੇ, ਉਹਦੇ ਵਿੱਚ ਮੈਂ ਤੁਹਾਨੂੰ ਇੱਕ ਉਦਾਹਰਨ ਦੇਣੀ ਚਾਹੁੰਦਾ ਵੀ ਅੱਜ ਨਸ਼ਿਆਂ ਦਾ ਬੋਲਬਾਲਾ ਪੂਰੇ ਪੰਜਾਬ ਦੇ ਵਿੱਚ ਰੌਲਾ ਹੈ, ਇਹਦੇ ਉੱਤੇ ਰਾਜਨੀਤੀ ਵੀ ਹੋ ਰਹੀ ਹੈ। ਇਹਦੀ ਇੱਕ ਉਦਾਹਰਨ ਦੇਣੀ ਚਾਹੁੰਦਾ, ਬਲਦੇਵ ਸਿੰਘ ਸੜਕਨਾਮਾ ਜੀ ਦਾ ਲਿਖਿਆ ਹੋਇਆ ਨਾਟਕ ਹੈ ਮਿੱਟੀ ਰੋਦਨ ਕਰੇ। ਮੈਂ ਇਹ ਬਹੁਤ ਖੇਡਿਆ ਮੇਰੀ ਟੀਮ ਨੇ। ਇੱਥੇ ਫਿਰੋਜ਼ਪੁਰ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ, ਮੈਂ ਹੁਣ ਪਿੰਡ ਦਾ ਨਾਂ ਨਹੀਂ ਲਊਂਗਾ, ਉਸ ਪਿੰਡ ਦੇ ਵਿੱਚ ਅਸੀਂ ਨਾਟਕ ਖੇਡਣ ਗਏ ਹਾਂ। ਨਾਟਕ ਖੇਡ ਕੇ ਜਦੋਂ ਹਟਿਆ ਤਾਂ ਦਰਸ਼ਕਾਂ ਦੇ ਵਿੱਚੋਂ ਇੱਕ ਬੰਦਾ ਉੱਠਿਆ, ਮੇਰੇ ਕੋਲ ਆਇਆ, ਪਰਦੇ ਦੇ ਪਿੱਛੇ ਗਰੀਨ ਰੂਮ ਦੇ ਵਿੱਚ ਆ ਕੇ ਕਹਿੰਦਾ ਬਈ ਬਾਈ, ਇਹ ਤਾਂ ਮੇਰੇ ਪਰਿਵਾਰ ਦੀ ਕਹਾਣੀ ਹੈ, ਤੁਹਾਨੂੰ ਕਿਵੇਂ ਪਤਾ ਲੱਗ ਗਈ? ਅਤੇ ਮੈਂ ਤਾਂ ਯਾਰ ਆਪ ਨਸ਼ੇੜੀ ਬੰਦਾ ਮੈਂ ਨਸ਼ੇ ਕਰਦਾ ਰੋਜ਼, ਚੋਰੀਆਂ ਕਰਦਾ, ਘਰੇ ਮੇਰੇ ਕੁੱਟ ਪੈਂਦੀ ਹੈ, ਅਤੇ ਮੈਂ ਤਾਂ ਅੱਜ ਜ਼ਹਿਰ ਦੀ ਸ਼ੀਸ਼ੀ ਲਿਆ ਕੇ ਰੱਖੀ ਬੈਠਾ ਸੀ ਘਰੇ, ਮਰਨ ਦਾ ਪ੍ਰੋਗਰਾਮ ਬਣਾ ਲਿਆ ਸੀ, ਪਰ ਆਹ ਤੁਹਾਡਾ ਨਾਟਕ ਵੇਖ ਕੇ ਮੇਰਾ ਜਿਉਣ ਨੂੰ ਜੀਅ ਕਰਿਆ ਆ, ਕੋਈ ਮਦਦ ਕਰੋਗੇ? ਮੈਂ ਉਹਨੂੰ ਕਿਹਾ ਵੀ ਹਾਂ, ਲਿਆ ਪਹਿਲਾਂ ਜ਼ਹਿਰ ਦੀ ਸ਼ੀਸ਼ੀ ਕਿੱਥੇ ਆ, ਉਹ ਲੈ ਕੇ ਆ। ਜ਼ਹਿਰ ਦੀ ਸ਼ੀਸ਼ੀ ਉਹਨੇ ਲਿਆ ਕੇ ਸਾਨੂੰ ਫੜਾਤੀ ਅਤੇ ਫਿਰ ਉਸੇ ਹੀ ਪਿੰਡ ਦੇ ਇੱਕ ਆਦਮੀ ਨੇ, ਜਿਹੜਾ ਮੇਰਾ ਦੋਸਤ ਹੈ, ਉਹਨਾਂ ਨੇ ਉਸ ਬੰਦੇ ਨੂੰ ਫੜਿਆ, ਅਸੀਂ ਪ੍ਰੋਗਰਾਮ ਬਣਾਇਆ ਅਤੇ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਜਿਹੜਾ ਮਾਨਸਿਕ ਰੋਗਾਂ ਦੇ ਮਾਹਰ ਡਾਕਟਰ ਸੀਗੇ ਉਸ ਵੇਲੇ, ਹੈੱਡ ਆਫ the department, ਅਸੀਂ ਉਹਨਾਂ ਨਾਲ ਜਾ ਕੇ ਸਲਾਹ ਕੀਤੀ ਅਤੇ ਲਗਾਤਾਰ 3 ਮਹੀਨੇ ਉਹਨਾਂ ਨੂੰ ਦਵਾਈ ਦਿੱਤੀ, ਕੌਂਸਲਿੰਗ ਕੀਤੀ। ਉਹ ਬੰਦਾ ਬਿਲਕੁਲ ਨਸ਼ਾ ਛੱਡ ਗਿਆ ਅਤੇ ਨਸ਼ਾ ਛੱਡਣ ਤੋਂ ਬਾਅਦ ਉਸ ਬੰਦੇ ਨੂੰ ਫਿਰ ਅਸੀਂ ਇੱਕ PCO 'ਤੇ ਨੌਕਰੀ ਵੀ ਦਵਾਈ, ਪਰ ਉੱਥੇ ਉਹ ਸੈੱਟ ਨਹੀਂ ਬੈਠਾ। ਫਿਰ ਉਹਨੂੰ ਅਸੀਂ, ਉਹ ਮਜ਼ਦੂਰ ਬੰਦਾ ਸੀਗਾ, ਜੰਗਲਾਤ ਮਹਿਕਮੇ 'ਚ ਨੌਕਰੀ ਕਰਦਾ ਸੀ, ਨੌਕਰੀਓਂ ਕੱਢਤਾ ਸੀ ਉਹਨੂੰ। ਅਤੇ ਫਿਰ ਉਸ ਬੰਦੇ ਨੂੰ ਮੈਂ ਆਪਣੀ ਨਾਟਕ ਟੀਮ ਦੇ ਨਾਲ ਹੀ ਰੱਖਦਾ ਅਤੇ ਮਿੱਟੀ ਰੋਦਨ ਕਰੇ ਨਾਟਕ ਦੇਖਣ ਤੋਂ ਬਾਅਦ ਦਰਸ਼ਕਾਂ ਨੂੰ ਮੈਂ ਪੇਸ਼ ਕਰਦਾ ਵੀ ਆਹ ਬੰਦਾ ਜਿਹਨੇ ਇਸ ਨਾਟਕ ਦੇ ਪ੍ਰਭਾਵ ਥੱਲੇ ਆ ਕੇ ਆਪਣੀ ਜ਼ਿੰਦਗੀ ਬਦਲ ਲਈ ਹੈ, ਨਸ਼ਾ ਛੱਡਤਾ ਬਿਲਕੁਲ, ਉਹ ਅਸੀਂ ਲੋਕਾਂ ਦੇ ਸਾਹਮਣੇ ਪੇਸ਼ ਕਰਦੇ ਜਦੋਂ, ਤਾਂ ਲੋਕ ਉਹਨੂੰ ਤਾੜੀਆਂ ਦੀ ਦਾਦ ਦਿੰਦੇ ਅਤੇ ਉਹ ਬੰਦਾ ਹੋਰ ਉਤਸ਼ਾਹਿਤ ਹੋ ਗਿਆ। ਅਤੇ ਫਿਰ ਉਸ ਬੰਦੇ ਨੂੰ ਮੈਂ ਜੰਗਲਾਤ ਅਫਸਰ ਨਾਲ ਮਿਲ ਕੇ ਉਹਨੂੰ ਅਤੇ ਉਹਦੀ ਪਤਨੀ ਨੂੰ ਜੰਗਲਾਤ ਮਹਿਕਮੇ ਦੇ ਵਿੱਚ ਡੇਲੀ ਵੇਜਸ ਦੇ ਉੱਤੇ ਦਿਹਾੜੀਦਾਰ ਕਾਮੇ ਦੇ ਤੌਰ ਦੇ ਉੱਤੇ ਨੌਕਰੀ ਵੀ ਦਵਾਈ ਅਤੇ ਲਗਾਤਾਰ ਉਹਨੇ ਨੌਕਰੀ ਕੀਤੀ। ਜਾਣੀ ਇਹ ਇੱਕ ਨਾਟਕ ਦਾ ਪ੍ਰਭਾਵ ਹੈ ਮਿੱਟੀ ਰੋਦਨ ਕਰੇ ਦਾ, ਕਿ ਇੱਕ ਬੰਦੇ ਨੇ ਜਿਹੜਾ ਨਸ਼ਿਆਂ ਦੇ ਵਿੱਚ ਗਲਤਾਨ ਸੀਗਾ, ਆਦੀ ਨਸ਼ੇੜੀ ਸੀਗਾ, ਅਤੇ ਉਹਨੇ ਨਸ਼ੇ ਛੱਡ ਕੇ ਨਵੀਂ ਜ਼ਿੰਦਗੀ ਸ਼ੁਰੂ ਕੀਤੀ ਹੈ। ਇਹ ਨਾਟਕ ਦੀ ਦੇਣ ਹੈ ਇੱਕ। ਦੂਜਾ ਨਾਟਕ ਸਿਰਜਣਾ ਨਾਟਕ ਅਤੇ ਨਾਲ ਪਲੱਸ ਇਹਦੇ ਇੱਕ ਕੋਰੀਓਗ੍ਰਾਫੀ ਹੁੰਦੀ ਸੀ, ਕੁੱਖ 'ਚ ਨਾ ਕਤਲ ਕਰਾ ਨੀ ਮਾਂ ਮੇਰੀਏ, ਇਹ ਗੀਤ ਸੀਗਾ।
ਇਸ ਗੀਤ ਨੂੰ ਨਾਲ ਜੋੜ ਕੇ, ਨਾਟਕ ਨੂੰ ਜੋੜ ਕੇ, ਨਾਲ ਮੇਰੀ ਜਿਹੜੀ ਸੂਤਰਧਾਰ ਦੇ ਰੋਲ ਵਿੱਚ ਮੇਰੀ ਰੂਪ ਦੇ ਵਿੱਚ ਮੇਰੀ ਜਿਹੜੀ ਸਪੀਚ ਹੁੰਦੀ ਸੀਗੀ, ਉਹ ਸਾਰੇ ਸਪੀਚ, ਨਾਟਕ ਤੇ ਕੋਰੀਓਗ੍ਰਾਫੀ ਦਾ ਪ੍ਰਭਾਵ ਇਹ ਗਿਆ। ਉਹ ਭਰੂਣ ਹੱਤਿਆ ਦੇ ਉੱਤੇ ਸੀ, ਕਿਉਂਕਿ ਭਰੂਣ ਹੱਤਿਆ ਸਿਖਰਾਂ 'ਤੇ ਸੀ ਪੰਜਾਬ ਦੇ ਵਿੱਚ ਕਿਸੇ ਵੇਲੇ, ਤੇ ਉਹਨੇ ਇੰਨਾ ਪ੍ਰਭਾਵ ਛੱਡਿਆ ਕਿ ਮੇਰੇ ਕੋਲੇ ਇਸ ਵੇਲੇ ਚਾਰ ਕੁੜੀਆਂ ਨੇ ਐਸੀਆਂ ਜਿਹੜੇ ਮਾਪਿਆਂ ਨੇ ਮੈਨੂੰ ਦੱਸਿਆ ਕਿ ਅਸੀਂ ਟੈਸਟ ਕਰਾਇਆ ਸੀਗਾ ਔਰ ਟੈਸਟ ਕਰਾਉਣ ਤੋਂ ਬਾਅਦ ਅਬੋਰਸ਼ਨ ਕਰਾਉਣਾ ਸੀ, ਤੇ ਲੇਕਿਨ ਅਸੀਂ ਇਹ ਫੈਸਲਾ ਤਾਂ ਬਦਲਤਾ ਤੁਹਾਡਾ ਨਾਟਕ ਵੇਖ ਕੇ, ਜਿਹਦੇ ਵਿੱਚੋਂ ਮੈਂ ਨਾਂ ਨਹੀਂ ਲੈ ਸਕਦਾ ਹੈਗਾ। ਇੱਕ ਕੁੜੀ ਤੇ ਇੱਥੇ ਹੀ ਹੈ ਸਾਡੇ ਜ਼ਿਲ੍ਹਾ ਫਿਰੋਜ਼ਪੁਰ ਦੀ ਜ਼ੀਰਾ ਤਹਿਸੀਲ ਦੇ ਵਿੱਚ ਇੱਕ ਪਿੰਡ ਦੇ ਵਿੱਚ, ਉਹ ਕੁੜੀ ਨੂੰ ਤਾਂ ਜਨਮ ਦੇਣ ਤੋਂ ਬਾਅਦ ਕੋਈ ਸੂਏ ਦੇ ਉੱਤੇ ਸੁੱਟ ਗਿਆ ਸੀ ਝਾੜੀਆਂ ਦੇ ਵਿੱਚ, ਤੇ ਕੋਈ ਡੰਗਰ ਚਾਰਨ ਗਿਆ ਬੰਦਾ, ਉਹਨੇ ਜਦੋਂ ਦੇਖਿਆ ਵੀ ਝਾੜੀਆਂ ਦੇ ਵਿੱਚ ਉਹਦੀ ਮੱਝ ਚਰਦਿਆਂ ਚਰਦਿਆਂ ਝਾੜੀਆਂ 'ਚ ਗਈ ਤੇ ਡਰ ਕੇ ਪਛਾਣ ਨੂੰ ਭੱਜੇ। ਉਹ ਬੰਦੇ ਨੇ ਜਦੋਂ ਜਾ ਕੇ ਵੇਖਿਆ ਕਿ ਮੱਝ ਡਰੀ ਕਿਹੜੀ ਚੀਜ਼ ਤੋਂ ਹੈ, ਉਹ ਬੰਦਾ ਕਹਿੰਦਾ ਮੈਂ ਤੇ ਸੋਚਿਆ ਸੀ ਕੋਈ ਜਾਨਵਰ ਹੋਏਗਾ, ਪਰ ਜਦੋਂ ਅੱਗੇ ਜਾ ਕੇ ਦੇਖਿਆ ਕਿ ਝਾੜੀਆਂ ਦੇ ਵਿੱਚ ਇੱਕ ਜਿਉਂਦੀ ਕੁੜੀ ਪਈ ਹੈ, ਕੀੜੇ ਉਹਨੂੰ ਚੂੰਡ ਚੂੰਡ ਕੇ ਖਾ ਰਹੇ ਹੈ, ਤਾਂ ਕਹਿੰਦਾ ਮੈਨੂੰ ਉਹ ਬੰਦਾ ਦੱਸਦਾ, ਕਹਿੰਦਾ ਜੀ ਮੈਂ ਤੁਹਾਡੇ ਨਾਟਕ ਦੇ ਪ੍ਰਭਾਵ ਹੇਠ ਉਸ ਕੁੜੀ ਨੂੰ ਚੁੱਕਿਆ, ਉਹਨੂੰ ਸਾਫ਼ ਕੀਤਾ ਤੇ ਉਹਦੇ ਕੀੜੇ ਤੇ ਕੀੜੀਆਂ ਹਟਾਈਆਂ, ਸੂਏ 'ਚੋਂ ਪਾਣੀ ਲੈ ਕੇ ਜਦੋਂ ਉਹਨੂੰ ਨਵਾਇਆ, ਉਹਦੇ ਮੂੰਹ ਤੇ ਪਾਣੀ ਲੱਗਿਆ, ਕੁੜੀ ਨੇ ਪਾਣੀ ਚੱਟਿਆ, ਤਾਂ ਖੇਤਾਂ ਦੇ ਵਿੱਚ ਇੱਕ ਝੋਨਾ ਚੁਗ ਰਹੀ ਸੀ ਬੀਬੀ ਸਿੱਟੇ, ਉਹਨੂੰ ਦੁੱਧ ਆਉਂਦਾ ਸੀ, ਉਹਦਾ ਦੁੱਧ ਪਿਆਇਆ, ਫਿਰ ਸ਼ਹਿਰ ਦੇ ਵਿੱਚ ਲੈ ਆਏ ਉਹਨੂੰ, ਇੱਕ ਡਾਕਟਰ ਕੋਲੇ ਇਲਾਜ ਹੋ ਗਿਆ, ਉਹ ਕੁੜੀ ਬਚ ਗਈ। ਫਿਰ ਸਾਡੀ ਹੀ ਟੀਮ ਨੇ ਉਸ ਕੁੜੀ ਨੂੰ ਤੇ ਉਸ ਪਰਿਵਾਰ ਨੇ ਰਲ ਕੇ ਪਾਲਿਆ ਤੇ ਪੜ੍ਹਾਇਆ, ਤੇ ਅੱਜ ਉਹ ਕੁੜੀ ਵਿਆਹੀ ਹੋਈ ਹੈ, ਬਾਲ ਬੱਚੇਦਾਰ ਹੈ, ਬੜੀ ਸੁਨੱਖੀ ਕੁੜੀ ਹੈ। ਇਹ ਇੱਕ ਨਾਟਕ ਦਾ ਪ੍ਰਭਾਵ ਹੈ। ਦੂਜੀ ਕੁੜੀ ਮਾਨਸਾ ਜ਼ਿਲ੍ਹੇ ਦੇ ਵਿੱਚ ਹੈ, ਮੈਂ ਉਹਦਾ ਜ਼ਿਕਰ ਕਰਦਾ ਨਾ, ਮੇਰਾ ਦੋਸਤ ਹੈ ਹੁਣ ਉਹ ਬੰਦਾ ਭਗਵੰਤ ਸਿੰਘ ਪਟਵਾਰੀ ਹੈ, ਖਿਆਲਾ ਪਿੰਡ ਹੈ। ਉਹ ਤਾਮਕੋਟ ਪਿੰਡ ਦੇ ਵਿੱਚ ਉਹਨਾਂ ਨੇ ਇਹੀ ਨਾਟਕ ਵੇਖਿਆ, ਇਹੀ ਸਪੀਚ ਸੁਣੀ, ਇਹੀ ਕੋਰੀਓਗ੍ਰਾਫੀ ਦੇਖੀ, ਔਰ ਉਹਨਾਂ ਨੇ ਵੀ, ਕਿਉਂਕਿ ਉਹਨਾਂ ਦੇ ਪਹਿਲਾਂ ਵੀ ਇੱਕ ਬੇਟੀ ਸੀ, ਬੇਟਾ ਉਹਨਾਂ ਦੇ ਕੋਈ ਨਹੀਂ, ਤੇ ਉਸ ਪਟਵਾਰੀ ਸਾਹਿਬ ਦੇ ਸਾਲਾ ਵੀ ਕੋਈ ਨਹੀਂ ਸੀ, ਜਾਣੀ ਮੁੰਡੇ ਦੀ ਬਹੁਤ ਭੁੱਖ ਸੀ ਉਸ ਪਰਿਵਾਰ ਦੇ ਵਿੱਚ ਕਿ ਸਾਡੇ ਤਾਂ ਮੁੰਡਾ ਹੋਵੇ। ਇਹ ਦੂਜਾ ਬੱਚਾ ਹੋਣ ਵਾਲਾ ਸੀ। ਉਹਨਾਂ ਨੇ ਵੀ ਕਿਤੋਂ ਟੈਸਟ ਕਰਾਇਆ ਅਲਟਰਾਸਾਊਂਡ ਸਕੈਨ ਰਾਹੀਂ, ਪਤਾ ਲੱਗ ਗਿਆ ਕਿ ਕੁੜੀ ਹੈ, ਤੇ ਫੈਸਲਾ ਕਰ ਲਿਆ ਕਿ ਭਾਈ ਨਹੀਂ ਰੱਖਣੀ ਕੁੜੀ। ਪਰ ਉਹਨਾਂ ਨੇ ਜਦੋਂ ਇਹ ਨਾਟਕ ਦੇਖਿਆ ਤਾਂ ਉਹਨਾਂ ਦੇ ਵੀ ਵਿਚਾਰ ਬਦਲ ਗਏ। ਉਹਨਾਂ ਨੇ ਉਸ ਕੁੜੀ ਨੂੰ ਜਨਮ ਦਿੱਤਾ। ਉਹ ਕੁੜੀ ਇਸ ਵੇਲੇ ਹੁਣ ਜਿਹੜੀ ਕੁੜੀ ਹੈ MA BEd ਹੈ, ਇੱਕ ਗਜ਼ਟਡ ਅਫਸਰ ਦੇ ਨਾਲ ਵਿਆਹੀ ਹੋਈ ਹੈ। ਮੈਂ ਉਹਦੇ ਜਦੋਂ ਵਿਆਹ ਗਿਆ ਨਾ, ਹੁਣ ਮੈਨੂੰ ਵਿਆਹ ਸੱਦਿਆ ਮੇਰੀ ਤੇ ਮੇਰੀ ਪਤਨੀ ਨੂੰ ਉਹਨਾਂ ਨੇ, ਪਟਵਾਰੀ ਸਾਹਿਬ ਨੇ, ਤੇ ਜਦੋਂ ਅਸੀਂ ਮੈਰਿਜ ਪੈਲਸ ਦੇ ਵਿੱਚ ਐਂਟਰੀ ਮਾਰਨ ਲੱਗੇ ਤੇ ਸਵਾਗਤ ਵਾਸਤੇ ਬਰਾਤ ਦੇ ਉੱਥੇ ਕੁਝ ਲੋਕ ਖੜੇ ਹੋਏ ਸੀਗੇ ਪਟਵਾਰੀ ਸਮੇਤ, ਤਾਂ ਉਹਨਾਂ ਨੇ ਉੱਚੀ ਉੱਚੀ ਬੋਲ ਕੇ ਕਿਹਾ ਵੀ ਆਹ ਬੰਦਾ ਜੇ ਮੇਰੇ ਪਿੰਡ ਆ ਕੇ ਨਾਟਕ ਨਾ ਕਰਦਾ, ਹੱਸ ਕੇ ਕਹਿੰਦੇ, ਤੇ ਅੱਜ ਮੇਰਾ 40 ਲੱਖ ਰੁਪਈਆ ਬਚ ਰਹਿੰਦਾ। ਉਹ ਕੁੜੀ ਦੇ ਵਿਆਹ ਦੇ ਉੱਤੇ ਜਿਹੜਾ 30-40 ਲੱਖ ਰੁਪਈਆ ਖਰਚਾ ਆਇਆ, ਉਹਨਾਂ ਨੇ ਦੱਸਿਆ ਕਿ ਕੁੜੀ ਇਸ ਤਰ੍ਹਾਂ ਕਰਕੇ ਅਸੀਂ ਤੇ ਟੈਸਟ ਕਰਾ ਲਿਆ ਸੀ। ਜਾਣੀ ਨਾਟਕਾਂ ਦਾ ਜਿਹੜਾ ਹੈਗਾ ਬਹੁਤ ਵੱਡਾ ਪ੍ਰਭਾਵ ਗਿਆ। ਮੇਰਾ ਨਿੱਜੀ ਤਜਰਬਾ ਇਹ ਹੈ ਕਿ ਲੋਕ ਵਹਿਮਾਂ ਭਰਮਾਂ ਚੋਂ ਵੀ ਨਿਕਲੇ, ਜਿਵੇਂ ਵਹਿਮਾਂ ਭਰਮਾਂ ਤੇ ਅੰਧ ਵਿਸ਼ਵਾਸਾਂ ਤੇ ਨਾਟਕ ਕੀਤੇ ਹੈ।
ਜੇ ਨਸ਼ਿਆਂ 'ਤੇ ਨਾਟਕ ਕੀਤੇ ਹੈ ਤਾਂ ਲੋਕ ਨਸ਼ਿਆਂ 'ਚੋਂ ਵੀ ਨਿਕਲੇ ਆ, ਮੁੜੇ ਆ ਉੱਧਰੋਂ। ਔਰ ਭਰੂਣ ਹੱਤਿਆ ਵਾਲੇ ਮਸਲੇ 'ਤੇ ਮੇਰੇ ਕੋਲ ਰਿਜ਼ਲਟ ਪਏ ਨੇਗੇ। ਅਤੇ ਹੋਰ ਕਿੰਨੇ ਮੈਂ ਜਿਹੜੇ ਹੈਗੇ ਮਜ਼ਦੂਰਾਂ ਦੀ ਜ਼ਿੰਦਗੀ ਨਾਲ ਸੰਬੰਧਿਤ ਕੀਤੇ, ਕਿਸਾਨਾਂ ਦੀ ਜ਼ਿੰਦਗੀ ਨਾਲ ਸੰਬੰਧਿਤ ਕੀਤੇ, ਉਹਨਾਂ ਦਾ ਅਸਰ ਹੈ ਜਿਹੜਾ ਲੋਕਾਂ ਦੇ ਉੱਤੇ ਗਿਆ ਹੈ। ਅਤੇ ਇਸ ਕਰਕੇ ਇਹ ਮੇਰੇ ਰਿਜ਼ਲਟ ਨੇ ਜਿਹੜੇ ਮੈਂ ਤੁਹਾਨੂੰ ਦੱਸੇ ਹੈ, ਦੋ ਉਦਾਹਰਨਾਂ ਦਿੱਤੀਆਂ, ਹੋਰ ਕਿੰਨੀਆਂ ਸਾਰੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਸਕਦੀਆਂ। ਅਤੇ ਬਾਕੀ ਗੱਲ ਗੁਰਸ਼ਰਨ ਸਿੰਘ ਹੋਰਾਂ ਨੂੰ ਮੈਂ ਯਾਦ ਰੱਖਦਾ ਹਮੇਸ਼ਾ, ਉਹ ਕਹਿੰਦੇ ਵੀ ਜੇ ਤੁਹਾਡੇ ਨਾਟਕਾਂ ਦਾ ਲੋਕਾਂ ਦੇ ਉੱਤੇ ਕੋਈ ਪ੍ਰਭਾਵ ਹੀ ਨਹੀਂ ਜਾਂਦਾ, ਤੁਸੀਂ ਸਵਾਲ ਹੀ ਨਹੀਂ ਖੜ੍ਹੇ ਕਰਦੇ ਅਤੇ ਦਿਮਾਗ ਬਦਲਦੇ ਨਹੀਂ ਹੈਗੇ ਲੋਕਾਂ ਦਾ, ਫਿਰ ਨਾਟਕ ਕਰਨਾ ਹੀ ਕਾਹਦੇ ਵਾਸਤੇ ਹੈ? ਅਸੀਂ ਨਾਟਕ ਕਰਦੇ ਹੀ ਇਸ ਲਈ ਹਾਂ, ਸਮਾਜ ਨੂੰ ਬਦਲਣ ਵਾਸਤੇ। ਅਤੇ ਮੇਰੇ ਨਾਟਕ ਟੀਮ ਦੇ ਨਤੀਜੇ ਇਹ ਦੱਸਦੇ ਆ ਬਲਵਿੰਦਰ ਜੀ ਕਿ ਸਾਨੂੰ ਪੋਜ਼ੀਟਿਵ ਰਿਜ਼ਲਟ ਮਿਲੇ ਆ, ਬਹੁਤ ਅੱਛੇ ਰਿਜ਼ਲਟ ਮਿਲੇ ਆ। ਅਤੇ ਉਹ ਧੀਆਂ ਜਿਹੜੀਆਂ ਉਹ ਕੁੜੀਆਂ ਨੇ ਅੱਜ ਜਦੋਂ ਇਸ ਧਰਤੀ ਦੇ ਉੱਤੇ ਜਿਉਂਦੀਆਂ ਜਾਗਦੀਆਂ ਫਿਰਦੀਆਂ ਅਤੇ ਹੁਣ ਉਹ ਵਿਆਹੀਆਂ ਗਈਆਂ ਅਤੇ ਮੈਨੂੰ ਮਿਲਦੀਆਂ, ਤਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਜਿਹੜੀ ਅਸੀਂ ਤਪੱਸਿਆ ਇਸ ਨਾਟਕ ਟੀਮ ਰਾਹੀਂ ਕੀਤੀ ਹੈ, ਉਹਦੇ ਜਿਹੜੇ ਸਾਰਥਕ ਨਤੀਜੇ ਸਾਨੂੰ ਮਿਲੇ ਹੈਗੇ, ਉਹ ਮੈਨੂੰ ਖੁਸ਼ੀ ਦਿੰਦੇ ਹੈਗੇ ਅਤੇ ਉਹ ਕੁੜੀਆਂ ਵੀ ਖੁਸ਼ ਨੇ ਅੱਜ। ਅਤੇ ਸਮਾਜ ਦੇ ਲੋਕਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਕਿ ਵੱਧ ਤੋਂ ਵੱਧ ਉਹ ਜਿਹੜੇ ਹੈਗੇ ਉਸਾਰੂ ਨਾਟਕ ਹੈ ਜਿਹੜੇ ਉਹ ਪਿੰਡਾਂ ਦੇ ਵਿੱਚ ਉਹਨਾਂ ਨੂੰ ਕਰਾਉਂਦੇ ਰਹਿਣਾ ਚਾਹੀਦਾ, ਤਾਂ ਜੋ ਜਿਹੜਾ ਸਮਾਜ ਦੇ ਅੰਦਰ ਜਿਹੜੇ ਕੋਈ ਕਿਸੇ ਕਿਸਮ ਦਾ ਜਿਹੜਾ ਪਛੜਿਆਪਣ ਆਉਂਦਾ ਜਾਂ ਕੋਈ ਵਿਚਾਰਾਂ 'ਚ ਗਿਰਾਵਟ ਆਉਂਦੀ ਹੈ, ਨਾਟਕ ਹੈ ਜਿਹੜਾ ਉਹਨੂੰ ਦਰੁਸਤ ਕਰਦਾ ਰਹਿੰਦਾ ਹੈਗਾ, ਇਹ ਇਲਾਜ ਕਰਦਾ ਰਹਿੰਦਾ ਸਮਾਜ ਦਾ। ਤਾਂ ਸਾਡੇ ਕੋਲੇ ਬਹੁਤ ਹੀ ਪ੍ਰਭਾਵਸ਼ਾਲੀ ਜਿਹੜੇ ਨਤੀਜੇ ਸਾਡੇ ਕੋਲੇ ਆਏ ਨੇਗੇ। ਅਤੇ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਆਏ ਹੋ, ਆ ਕੇ ਮੇਰੇ ਕੋਲੋਂ ਇਹ ਗੱਲ ਪੁੱਛੀ ਹੈ ਅਤੇ ਮੈਂ ਤੁਹਾਨੂੰ ਇਹ ਗੱਲ ਦੱਸੀ ਹੈ ਅਤੇ ਇਹ ਮੇਰੇ ਨਤੀਜੇ ਹੈ। ਅਤੇ ਹੋਰ ਵੀ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਘਟਨਾਵਾਂ ਮੈਂ ਦੱਸ ਸਕਦਾ, ਪਰ ਸਮੇਂ ਦੀ ਘਾਟ ਹੈ। ਜਾਣੀ ਇਹ ਜ਼ਬਰਦਸਤ ਗੱਲਾਂ ਨੇ ਦੋ ਕਿ ਕੁੜੀਆਂ ਬੱਚੀਆਂ ਹੈ, ਚਾਰ ਕੁੜੀਆਂ ਨੇ ਅਤੇ ਨਸ਼ੇ ਛੱਡੇ ਆ ਲੋਕਾਂ ਨੇ, ਉਹ ਨਵੀਂ ਜ਼ਿੰਦਗੀ ਸ਼ੁਰੂ ਕੀਤੀ ਆ ਉਹਨਾਂ ਨੇ।
ਜੀ। ਜੀ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਤੁਹਾਡਾ।
ਬੰਦ ਕਰਤੇ ਸੀ।